ਹਾਂਜੀ, ਹੁਣ ਤੁਹਾਨੂੰ ਮਿਲਾਉਂਦੇ ਆ, ਬਾਈ ਜੀ ਬੈਠੇ ਨੇ ਵੀਲਚੇਅਰ ਤੇ। ਵੀਰੇ, ਕਿਹੜਾ ਪਿੰਡ ਆਪਣਾ?
ਜੀ, ਮੇਰਾ ਪਿੰਡ ਨਾਰਾਇਣਗੜ੍ਹ ਆ।
ਤੁਹਾਡੀ ਹੁਣੇ ਹੁਣੇ 20 ਕੁ ਮਿੰਟ ਪਹਿਲਾਂ ਆਪਣੀ ਮੁਲਾਕਾਤ ਹੋਈ ਆ।
ਹਾਂਜੀ।
ਤੁਸੀਂ ਮੋਟਰਸਾਈਕਲ ਤੇ ਬੈਠੇ ਸੀ?
ਹਾਂਜੀ।
ਵਾਪਸ ਜਾ ਰਹੇ ਸੀ?
ਹਾਂਜੀ।
ਕੀ ਪੁੱਛਿਆ ਸੀ ਮੈਂ ਤੁਹਾਨੂੰ?
ਤੁਸੀਂ ਜੀ ਪੁੱਛੇ ਵੀ ਕਾਹਤੇ ਵਾਪਸ ਜਾ ਰਹੇ ਹੋ, ਅਸੀਂ ਤੁਹਾਨੂੰ ਆਪਣੀ ਮੁਸੀਬਤ ਦੱਸੀ ਵੀ ਸਾਨੂੰ ਜੀ ਬੈਟਰੀ ਲੈਣ ਆਏ ਸੀ, ਸਾਨੂੰ ਕਹਿੰਦੇ ਵੀ ਸਾਨੂੰ ਜੀ 100 ਕਿਲੋਮੀਟਰ ਬਾਅਦ ਪੈ ਜਾਂਦੀ ਆ।
ਕਿੰਨੇ ਕਿਲੋਮੀਟਰ ਤੋਂ ਚੱਲ ਕੇ ਆਏ ਸੀ? 100 ਕਿਲੋਮੀਟਰ ਤੋਂ ਚੱਲ ਕੇ ਆਏ ਆ ਤੇ ਇੱਕ ਆਪਾਂ ਨਿੱਕੀ ਜਿਹੀ ਕੋਸ਼ਿਸ਼ ਕਰੀ, ਹੁਣ ਇਹਨਾਂ ਨੂੰ ਬੈਟਰੀਆਂ ਮਿਲ ਜਾਣੀਆਂ। ਇਹੀ ਹੋਇਆ ਨਾ ਜੀ?
ਹਾਂਜੀ।
ਤੇ ਬਾਈ ਵਿਚਾਰਾ ਪਹਿਲਾਂ ਕਿਸੇ ਨੂੰ ਲੈ ਕੇ ਆ, ਖਬਰਾਂ ਕਿੰਨੀਆਂ ਮਿੰਨਤਾਂ ਤਰਲੇ ਕਰੇ ਹਨਾ, ਵੀ ਇਹ ਨਿੱਕੀਆਂ ਨਿੱਕੀਆਂ ਸੇਵਾਵਾਂ ਹੁੰਦੀਆਂ, ਸੇਵਾਵਾਂ ਆਪਾਂ ਨੂੰ ਹਰ ਥਾਂ ਤੇ ਮਿਲਦੀਆਂ, ਆਪਾਂ ਨੂੰ ਕਰਨੀਆਂ ਚਾਹੀਦੀਆਂ। ਵੀਰੇ, ਕਿੱਥੋਂ ਆਏ ਤੁਸੀਂ?
ਅਸੀਂ ਆਏ ਮਾਛੀਵਾੜੇ ਕੋਲੋਂ ਮੱਲੇ ਵਾਲੇ ਸ਼ੇਰੀ ਹਾਂ ਜੀ।
ਪਹਿਲਾਂ ਤੁਹਾਡੇ ਕੋਲੇ ਕੀ ਸੀ?
ਪਹਿਲਾਂ ਮੇਰੇ ਕੋਲ ਟਰਾਈਸਾਈਕਲ ਹੈ ਜੀ, ਬਹੁਤ ਟਾਈਮ ਦਾ ਜੀ।
ਹੁਣ ਮਨ ਦੀ ਖੁਸ਼ੀ ਕੀ ਆ?
ਹਾਂਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਮੀਡੀਆ ਦਾ ਵੀ, ਸਰਕਾਰ ਦਾ ਵੀ, ਵੀ ਜਿਨ੍ਹਾਂ ਨੇ ਸਾਨੂੰ ਆਹ ਸਾਧਨ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਜੀ।
ਜਦੋਂ ਤੁਸੀਂ ਪਿੰਡੋਂ ਤੁਰੇ ਸੀ ਉਦੋਂ ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ ਸੀ?
ਉਦੋਂ ਤਾਂ ਐ ਸੀਗਾ ਜੀ, ਪਤਾ ਨਹੀਂ ਮਿਲਣੀ ਆ ਪਤਾ ਨਹੀਂ ਨਹੀਂ ਜੀ, ਮਨ ਦੋ ਚਿੱਤਾ ਸੀਗਾ ਜੀ।
ਸੱਚੀ ਗੱਲ। ਇਹ ਸੱਚ ਆ। ਪਰ ਹੁਣ?
ਹਾਂਜੀ, ਹੁਣ ਇਹ ਮਨ ਬਾਬੇ ਨਾਨਕ ਨੇ ਕਿਰਪਾ ਕਰਤੀ ਜੀ।
ਗੁਰਪੁਰਬ ਦੀ ਖੁਸ਼ੀ ਦੇ ਵਿੱਚ ਹੈ ਆਹ ਤੋਹਫੇ ਮਿਲੇ ਆ।
ਹਾਂਜੀ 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 ਹਾਂਜੀ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਵੀਰੇ, ਉਹਨੇ ਤੁਹਾਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਇਹ ਤੋਹਫੇ ਦਿੱਤੇ, ਤੁਹਾਡੀ ਜ਼ਿੰਦਗੀ ਬਦਲਤੀ।
ਹਾਂ ਹਾਂਜੀ ਹਾਂਜੀ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੱਥੋਂ ਆਏ ਆਪਾਂ?
ਆਪਾਂ ਡੇਰੇ ਤੋਂ ਆਏ ਜੀ, ਪਿੰਡ ਮਹਿਮਦਪੁਰਾ ਜੀ ਮੇਰਾ ਜੀ।
ਤੇ ਹੁਣ ਦੀ ਖੁਸ਼ੀ ਕਿੰਨੀ ਕੁ?
ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ। ਬਹੁਤ ਧੰਨਵਾਦ ਤੁਹਾਡਾ ਵੀਰੇ। ਗੁਰੂ
ਗੁਰਪੁਰਬ ਦੀ ਖੁਸ਼ੀ ਦੇ ਵਿੱਚ ਇਹ ਬਾਬੇ ਨਾਨਕ ਨੇ ਤੋਹਫਾ ਦਿੱਤਾ।
ਹਾਂਜੀ ਹਾਂ, ਬਹੁਤ ਤੋਹਫਾ ਦਿੱਤਾ ਬਾਬਾ ਜੀ ਨੇ।
ਸਾਡੀ ਕੋਸ਼ਿਸ਼ ਸੀਗੀ ਵੀ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਭੈਣ ਭਰਾਵਾਂ ਨੂੰ ਤੋਹਫੇ ਮਿਲਣ।
ਹਾਂਜੀ
ਇਹ ਦਿਲ ਦੀਆਂ ਖੁਸ਼ੀਆਂ ਬਾਈ।
ਹਾਂਜੀ ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰੇ।
ਤੁਹਾਡਾ ਵੀ ਧੰਨਵਾਦ ਵੀਰੇ, ਰੱਬ ਨੇ ਸਾਨੂੰ ਹਿੰਮਤ ਬਖਸ਼ੀ, ਇੱਕ ਨਿੱਕੀ ਜਿਹੀ ਕੋਸ਼ਿਸ਼ ਨਾਲ ਤੁਹਾਡੀ ਜ਼ਿੰਦਗੀ ਦਾ ਬਦਲਾਅ।
ਧੰਨਵਾਦ ਵੀਰੇ। ਹਾਂਜੀ ਹਾਂ, ਬਹੁਤ ਬਦਲਾਅ ਹੋ ਗਿਆ ਜੀ।
ਹੁਣ ਤੁਹਾਨੂੰ ਕਹਿੰਦੇ ਮਿੰਨਤਾਂ ਕਰਨ ਦੀ ਲੋੜ ਨਹੀਂ, ਹੈਨਾ?
ਨਹੀਂ, ਕਿਸੇ ਮਿੰਨਤਾਂ ਕਰਨ ਦੀ ਜ਼ਰੂਰਤ ਨਹੀਂ ਹੈ ਜੀ। ਹਾਂ ਜੀ।
ਵੀਰ ਜੀ, ਤੁਸੀਂ ਨਾਲ ਆਏ ਹੋ, ਕੀ ਲੱਗਦਾ ਤੁਹਾਡੇ?
ਭਰਾ ਜੀ ਛੋਟਾ।
ਭਰਾ ਤੁਹਾਡਾ?
ਹਾਂ ਜੀ, ਛੋਟਾ ਭਰਾ ਜੀ ਮੇਰਾ।
ਕਿਵੇਂ ਲੱਗ ਰਿਹਾ? ਪਹਿਲਾਂ ਕੀ ਲੱਗ ਰਿਹਾ ਤੁਹਾਨੂੰ, ਕਿੰਨਾ ਕੁ ਔਖਾ ਲੱਗ ਰਿਹਾ ਇਹਨਾਂ ਨੂੰ ਹੈਂਡਲ ਕਰਨ ਦਾ?
ਔਖਾ ਹੀ ਤਾਂ ਜੀ, ਕੋਈ ਲੈ ਕੇ ਨਹੀਂ ਜਾਣਾ ਕਿਸੇ ਨੇ, ਬਾਹਲਾ ਹੀ ਔਖਾ ਤਾ ਜੀ।
ਔਖਾ ਸੀ ਨਾ?
ਹਾਂ ਜੀ, ਹੁਣ ਮੈਨੂੰ ਕਹੀ ਜਾਂਦਾ ਮੈਂ ਆਟੋ ਚਲਾਉਂਦਾ, ਮੈਂ ਚੱਲ ਮੈਂ ਲੈ ਕੇ ਚੱਲਦਾ ਤੈਨੂੰ, ਕੋਈ ਚੱਕਰ ਨਹੀਂ ਜੀ।
ਅੱਛਾ ਅੱਛਾ, ਨਹੀਂ ਹੁਣ ਇਹ ਆਪਦੀ ਜ਼ਿੰਦਗੀ ਆਪ ਬਸਰ ਵਧੀਆ ਕਰੂ,
ਹਾਂ ਜੀ। ਹਾਂ, ਮੈਂ ਇਹਨੂੰ ਕਿਹਾ ਵੀ ਤੂੰ ਆਪਣਾ ਚਲਾ ਭਾਈ, ਹੁਣ ਜਿੱਥੇ ਕੋਈ ਥੋੜ੍ਹਾ ਬਹੁਤਾ ਸਮਾਨ ਲੈਣਾ ਆਇਆ, ਕੁਛ ਕਰਨਾ, ਥੋੜ੍ਹੇ ਬਹੁਤੇ 2-4 ਕਿਲੋਮੀਟਰ ਜਾਣਾ ਘੁੰਮਣ।
ਇਹਨਾਂ ਦੀ ਜ਼ਿੰਦਗੀ ਬਦਲ ਜਾਣੀ ਹੈ।
ਹਾਂ ਜੀ, ਜ਼ਿੰਦਗੀ ਬਦਲ ਗਈ ਜੀ ਬਸ ਹੁਣ। ਹਾਂ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਇਹ ਭੈਣ ਆਇਆ ਲੀਲਾਂ ਤੋਂ। ਕਿਉਂ ਭੈਣੇ?
ਲੀਲਾਂ ਤੋਂ ਆਏ।
ਭੈਣੇ, ਰਾਤ ਕਿੰਨੇ ਵਜੇ ਕਾਰਡ ਭੇਜਿਆ ਸੀ ਤੁਸੀਂ ਮੈਨੂੰ ਫੋਨ ਤੇ?
9 ਵਜੇ।
9 ਵਜੇ ਕਾਰਡ ਭੇਜਿਆ ਸੀ। ਤੇ ਕੋਈ ਪਤਾ ਸੀਗਾ 9 ਵਜੇ ਵੀ ਤੁਹਾਨੂੰ ਵੀ ਕੱਲ੍ਹ ਨੂੰ ਸਾਈਕਲ ਹੀ ਮਿਲਣੀ ਹੈ?
ਨਹੀਂ ਜੀ, ਤੁਹਾਡਾ ਧੰਨਵਾਦ ਜੀ।
ਹੈਂ? ਮੈਂ ਰਾਤ 10 ਵਜੇ ਪਿਆ ਬਾਈ, ਇਹਨਾਂ ਦੇ ਪੇਪਰ ਵੀ ਹੱਲ ਕੀਤੇ ਨਾਲ ਦੀ ਨਾਲ। ਨਾ ਭੈਣੇ, UDI card ਗਵਾਚਿਆ ਵਾ ਸੀ?
ਗਵਾਚਿਆ ਸੀ ਵੀਰੇ, ਲੱਭਦਾ ਨਹੀਂ ਸੀਗਾ।
ਕਹਿੰਦੇ ਵੀ ਕਾਰਡ ਹੈ ਨਹੀਂ UDI। ਮੈਂ ਵੀ ਉਹ ਤੋਂ ਬਿਨਾਂ ਤਾਂ ਹੱਲ ਨਹੀਂ ਹੋਣਾ। ਫਿਰ ਇਹ ਬਾਈ ਇਹ ਨਾਲ ਆਇਆ ਲੀਲਾਂ ਤੋਂ। ਤੇ ਬਾਈ ਤੁਸੀਂ ਫਿਰ ਅੱਜ ਬੱਸ ਤੇ ਆਉਣਾ ਸੀ?
ਹਾਂਜੀ, ਅਸੀਂ ਬੱਸ 'ਤੇ ਆਉਣਾ ਸੀਗਾ। ਇਹ ਜਦੋਂ ਫਿਰ ਇਹਨਾਂ ਦੇ ਕਾਗਜ਼ ਨਹੀਂ ਮਿਲੇ ਅਤੇ ਅਸੀਂ ਕਿਹਾ ਫਿਰ ਤੁਹਾਡੇ ਨਾਲ ਗੱਲ ਕੀਤੀ ਵੀ ਅਸੀਂ ਕਿਹਾ ਵੀ ਇਕੱਲੇ ਅਸੀਂ ਬੱਸ 'ਤੇ ਆ ਜਾਂਦੇ ਹਾਂ ਅਤੇ ਵਾਪਸ ਤੁਹਾਡੇ ਨਾਲ ਜਾਣਾ ਸੀਗਾ।
ਤੇ ਸਾਡੇ ਨਾਲ ਜਾਣਾ ਸੀ ਵਾਪਸ।
ਤੁਸੀਂ ਕਿਹਾ ਵੀ ਅਸੀਂ ਹੱਲ ਕਰਾਂਗੇ ਕੋਈ ਜਿਵੇਂ ਵੀ ਹੋਇਆ, ਵੀ ਤੁਹਾਡੀ ਸਾਈਕਲ ਹੀ ਅਸੀਂ ਉੱਪਰ ਦੀ ਕਰਾਂਗੇ।
ਅੱਜ ਤੁਸੀਂ ਸਾਡੇ ਨਾਲ ਵੀ ਪਹਿਲਾਂ ਪਹੁੰਚ ਗਏ ਹਨਾ।
ਅਤੇ ਅੱਜ ਪਹਿਲਾਂ ਅਸੀਂ ਪਹੁੰਚ ਗਏ ਜੀ। ਹਾਂਜੀ। ਅਤੇ
ਇਹ ਭੈਣੇ ਜਦੋਂ ਰਾਤ ਫਿਰ ਤੁਸੀਂ ਪੇਪਰ ਭੇਜਿਆ ਸੀ ਕੀ ਲੱਗ ਰਿਹਾ ਸੀ?
ਇਹਨੂੰ ਬੰਦ ਕਰਕੇ ਰੱਖਣੀ ਹੈ। ਕਈ ਵਾਰੀ ਆਪਾਂ ਤੋਂ ਅਚਾਨਕ ਹੀ ਲੱਗ ਜਾਂਦੀ ਹੈ ਨਾ।
ਵੀਰੇ ਭੇਜੇ ਸੀ ਵੀ ਇਹ ਕਹਿੰਦੇ ਸੀ ਸਾਨੂੰ ਜਵਾਬ ਮਿਲ ਗਿਆ ਵੀ ਮਿਲਣੀ ਨਹੀਂ ਹੁਣ ਤੁਹਾਨੂੰ।
ਆਹ ਮੁੰਡਾ ਜੀ ਮੇਰਾ ਜੀਜਾ।
ਇਹ ਬਾਈ ਨੇ ਬਹੁਤ ਹਿੰਮਤ ਰੱਖੀ ਆ ਤੁਹਾਨੂੰ ਨਾਲ ਲਿਆਉਣ ਦੀ।
ਹਾਂ, ਤੇ ਬਾਅਦ ਮੈਂ ਚੱਲ ਲੱਭ ਗਿਆ, ਫਿਰ ਵੀਰਾ ਕਹਿੰਦਾ ਮੈਂ ਕਰ ਦੂੰਗਾ ਕੋਈ ਨਾ।
ਬਾਈ 9:30 ਵਜੇ ਇਹਨਾਂ ਨੂੰ ਦੱਸਿਆ ਵੀ ਤੁਹਾਨੂੰ ਮਿਲੂਗੀ ਤੇ ਤੜਕੇ ਆ ਜਿਓ।
ਹਾਂ ਹਾਂਜੀ।
ਸਾਨੂੰ ਤਾਂ ਇਹ ਹੁੰਦਾ ਵੀ ਜਦੋਂ ਅਸੀਂ ਰਸਤੇ ਦੇ ਵਿੱਚ ਵੀ ਆ ਰਹੇ ਹਾਂ ਉਦੋਂ ਵੀ ਕੋਈ ਮਿਲ ਜੇ ਤੇ ਉਹ ਵੀ ਲੈ ਜੇ। ਤੇ ਹੁਣ ਕਿਵੇਂ ਲੱਗ ਰਿਹਾ ਬਾਈ?
ਬਹੁਤ ਬੜੀ ਖੁਸ਼ੀ ਲੱਗ ਰਹੀ ਹੈ ਜੀ, ਬਹੁਤ ਵਧੀਆ। ਭੈਣ ਨੂੰ ਵੀ ਮਿਲ ਗਈ, ਬੜੀ ਖੁਸ਼ੀ ਆਈ। ਨਹੀਂ ਤੇ ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਤੁਸੀਂ ਸੇਵਾ ਨਿਭਾ ਗਏ ਆਪਦੀ, ਇਹ ਸੇਵਾ ਵਾ।
ਹਾਂਜੀ ਹਾਂਜੀ।
ਇਹਨਾਂ ਨੇ ਦੇਖੋ ਆਪਦੀ ਨਾਲ ਨਿਭਾਤੀ।
ਹਾਂ, ਨਿਭਾਈ ਹੈ ਸੇਵਾ ਜੀ।
ਹਾਂਜੀ।
ਬਹੁਤ ਮੇਰੇ ਭੈਣ ਭਰਾ ਉਹ ਆ ਜਿਹੜੇ ਕਿ ਚੌਥੀ ਚੌਥੀ ਪੰਜਵੀਂ ਪੰਜਵੀਂ ਵਾਰ ਆਏ ਆ ਤੇ ਉਹ ਪਿੰਡਾਂ ਦੇ ਵਿੱਚੋਂ ਲੱਭ ਲੱਭ ਕੇ ਲਿਆਉਂਦੇ ਆ। ਇੱਕ ਮੇਰਾ ਭਰਾ ਨਵੇਂ ਸ਼ਹਿਰ ਤੋਂ ਆ, ਪੱਲੀਆਂ ਦਾ ਕੰਮ ਕਰਦਾ, ਅਪਾਹਜ ਆ ਦੋਨੋਂ ਜੀ। ਉਹ ਨਾ ਪਿੰਡਾਂ ਦੇ ਵਿੱਚੋਂ ਭੇਜਦਾ ਤਿਆਰ ਕਰ ਕਰਕੇ।
ਅੱਛਾ ਜੀ।
ਐਤਕੀ ਨਹੀਂ ਕੋਈ ਆਇਆ, ਨਹੀਂ ਹਰ ਵਾਰੀ ਉਹਦੇ 2 ਜਾਂ 3 ਮੈਂਬਰ ਹੁੰਦੇ ਆ। ਵੀ ਇੱਕ ਕੋਸ਼ਿਸ਼ ਕਰਨੀ ਚਾਹੀਦੀ ਆ। ਤੁਸੀਂ ਨਾਲ ਆਏ ਹੋ ਤੇ ਕਿਵੇਂ ਲੱਗ ਰਿਹਾ ਵੀਰੇ?
ਹਾਂਜੀ, ਬਹੁਤ ਵਧੀਆ ਜੀ, ਵੀਰ ਸੌਖਾ ਹੋ ਗਿਆ ਅੱਜ ਤੋਂ।
ਤੁਹਾਡਾ ਭਰਾ ਲੱਗਦਾ?
ਹਾਂਜੀ, ਬ੍ਰਦਰ ਆ ਜੀ ਮੇਰਾ।
ਪਹਿਲਾਂ ਫਿਰ ਇਹਦੀ ਸਪੋਰਟ ਤੁਸੀਂ ਕਰਦੇ ਸੀ?
ਸਪੋਰਟ ਇਦਾਂ ਹੀ ਘਰੇ ਅਸੀਂ ਹੈਗੇ ਆ ਭਰਾ ਤੇ ਸਾਰੇ ਜਣੇ ਸਪੋਰਟ ਕਰੀਦੀ।
ਤਕਰੀਬਨ ਘਰੇ ਹੀ ਰਹਿੰਦੇ ਸੀ ਵੱਧ।
ਹਾਂਜੀ, ਆ ਹੁਣ ਤੇ ਮੇਰੇ ਤੋਂ ਦੁਕਾਨ ਤੇ ਆਇਆ ਕਰੂਗਾ ਵੀਰ ਭੱਜਾ ਹੀ।
ਹੁਣ ਇਹ ਯਾਰਾਂ ਮਿੱਤਰਾਂ 'ਚ ਜਿੱਧਰ ਮਰਜੀ। ਹੁਣ ਸੋਨੂੰ ਨਹੀਂ ਨਾ ਡੀਕਣਾ, ਹੁਣ ਤੁਹਾਨੂੰ ਫੋਨ ਕਰਕੇ ਪੁੱਛਣਾ ਪਿਆ ਕਰੂ ਵੀ ਕਿੱਥੇ ਆ ਤੂੰ, ਹੈਨਾ?
ਹਾਂਜੀ, ਕਿ ਭਰਾ ਕਿੱਥੇ ਆ?
ਹਾਂ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਬਾਈ ਇੱਕ ਚੀਜ਼ ਹੋਰ ਆ, ਜਿਹੜੇ ਵੀ ਨਵੇਂ ਡਰਾਈਵਰ ਆ ਨਾ ਗੱਡੀਆਂ ਦੇ, ਥੋੜਾ ਧਿਆਨ ਰੱਖਿਓ ਵੀ ਸੜਕ ਤੇ ਹਜੇ ਇਹਨਾਂ ਨੂੰ ਕਈ ਜਿਹੜੇ ਜਮਾਂ ਬਿਲਕੁਲ ਨਵੇਂ, ਉਹਨਾਂ ਨੂੰ ਪਤਾ ਨਹੀਂ ਵੀ ਕਿਵੇਂ ਚੱਲਣਾ। ਆਪ ਸਿਖਾਉਣਾ ਤੁਸੀਂ ਤੇ ਹੌਲੀ ਚਲਾਉਣੀ ਆ। ਤੇ ਘਰਦਿਆਂ ਨੂੰ ਵੀਰੇ ਦੱਸੇ ਤੋਂ ਬਿਨਾਂ ਕਿਤੇ ਨਹੀਂ ਜਾਣਾ। ਇਹ ਨਾ ਹੋਵੇ ਵੀ ਮੈਂ ਸੇਵਾ ਕੀਤੀ ਤੇ ਮੈਨੂੰ ਹੀ ਖੰਡ ਮਿਲੀ ਜਾਵੇ ਤੁਹਾਡੇ ਘਰਾਂ ਤੋਂ। ਕਿੱਥੋਂ ਆਏ?
ਮੈਂ ਨਹੀਂ ਜਾਣਾ। ਮੈਂ ਨਹੀਂ ਜਾਣਾ।
ਕਿਵੇਂ ਲੱਗ ਰਿਹਾ?
ਵਧੀਆ।
ਵਧੀਆ। ਕਿੰਨਾ ਕੁ ਵਧੀਆ?
ਬਹੁਤ ਵਧੀਆ।
ਹੁਣ ਫਿਰ ਆਪੇ ਜਾਇਆ ਕਰੇਗਾ ਸਕੀਰੀਆਂ 'ਚ ਭੈਣਾਂ ਭਰਾਵਾਂ ਕੋਲੇ ਪਿੰਡ 'ਚ?
ਹਾਂਜੀ। ਹਾਂ। ਹਾਂ।
ਠੀਕ ਹੈ, ਚਲਾ ਲੈਣਾ?
ਹਾਂਜੀ।
ਦੇਖੀ ਚਲਾ ਕੇ?
ਹਾਂਜੀ।
ਪਹਿਲਾਂ ਕਿਹੜੀ ਸੀ?
ਫਤਿਹਵਾੜੀ।
ਆਏ ਹੁਣ ਤਾਂ ਨਹੀਂ ਚਲਾਉਣੀ ਉਹ?
ਨਹੀਂ।
ਹੁਣ ਨਹੀਂ ਚਲਾਉਣੀ।
ਹੁਣ ਨਹੀਂ ਚਲਾਉਂਦਾ, ਹੁਣ ਨਹੀਂ ਚਲਾਉਂਦਾ ਜੀ।
ਠੀਕ ਆ ਬਾਈ, ਤੁਸੀਂ ਦਿਓ ਵਿਚਾਰ, ਕਿੱਥੋਂ ਆਏ ਸੀ?
ਅਸੀਂ ਗੱਗੜ ਭਾਣੇ ਤੋਂ ਆਏ ਜੀ।
ਗੱਗੜ ਭਾਨੇ ਤੋਂ।
ਹਾਂਜੀ,
ਹਾਂਜੀ, ਇੱਥੋਂ 170 ਕਿਲੋਮੀਟਰ।
ਕਿਵੇਂ ਲੱਗ ਰਿਹਾ ਤੁਹਾਨੂੰ ਇਹ ਸੇਵਾ ਦੇਖ ਕੇ?
ਬਹੁਤ ਵਧੀਆ ਜੀ, ਬਹੁਤ ਵਧੀਆ, ਤੁਹਾਡਾ ਬਹੁਤ ਵਧੀਆ ਉਪਰਾਲਾ ਜੀ।
ਇਹ ਗੁਰੂ ਨਾਨਕ ਦੇਵ ਜੀ ਨੇ ਮੇਲੇ ਲਾਏ ਆ।
ਹਾਂਜੀ ਹਾਂਜੀ, ਬਹੁਤ ਧੰਨਵਾਦ ਆ ਤੁਹਾਡਾ ਜੀ, ਬਹੁਤ ਧੰਨਵਾਦ ਤੁਹਾਡਾ ਜੀ।
ਨਹੀਂ, ਬਹੁਤ ਵਧੀਆ ਉਪਰਾਲਾ ਜੀ। ਮਹਾਰਾਜ ਤੁਹਾਡੀ ਚੜ੍ਹਦੀ ਕਲਾ ਰੱਖੇ।
ਹਾਂ, ਬਹੁਤ ਤੁਹਾਡਾ ਧੰਨਵਾਦ ਆ ਜੀ।
ਬਹੁਤ ਵਧੀਆ ਉਪਰਾਲਾ, ਮਹਾਰਾਜ ਤੁਹਾਡੀ ਲੰਮੀਆਂ ਲੰਮੀਆਂ ਉਮਰਾਂ ਕਰੇ, ਜਿਹੜਾ ਤੁਸੀਂ ਗਰੀਬਾਂ ਦਾ ਸੋਚਿਆ ਵਾ ਜੀ।
ਇਹ ਤੁਹਾਡੇ ਪੈਰਾਂ ਪਿੱਛੇ ਮਿਲਿਆ ਜੀ।
ਬਾਈ ਤੁਸੀਂ ਵੀ ਸੇਵਾਦਾਰ ਬਣ ਜਾਓ।
ਹਾਂਜੀ,
ਮੇਰੀ ਦੁਕਾਨ ਹੈਗੀ ਆ,
ਠੀਕ ਹੈ ਜੀ।
ਹਾਂ,
ਮੇਰੀ ਦੁਕਾਨ ਇੰਟਰਨੈਟ ਕੈਫੇ ਆ ਮੇਰਾ। ਹੁਣ ਮੈਂ ਉੱਥੇ ਪ੍ਰਿੰਟ ਕੱਢ ਕੇ ਲਾਉਂਗਾ ਤੇ ਜਿਹੜਾ ਵੀ ਵੀਰ ਭਰਾ ਇਦਾਂ ਦਾ ਆਇਆ ਕਰੂਗਾ ਤੇ ਆਪਾਂ ਨਾਲ ਲੈ ਕੇ ਉਹਨੂੰ ਆਇਆ ਕਰਾਂਗੇ।
ਸਾਰੇ ਸੇਵਾਦਾਰ ਬਣ ਜਾਓ ਜੀ।
ਹਾਂਜੀ, ਨਹੀਂ, ਸਹੀ ਗੱਲ ਹੈ ਜੀ।
ਠੀਕ ਆ ਨਾ? ਇੱਕ ਬੀਜ ਬੀਜਣਾ ਔਖਾ, ਜਦੋਂ ਬੀਜਿਆ ਗਿਆ ਹਰਾ ਹੋ ਗਿਆ, ਮੁੜ ਕੇ ਤਾਂ ਬੀਜ ਪਤਾ ਨਹੀਂ ਕਿੰਨੇ ਕੁ ਹੋ ਜਾਣੇ ਆ। ਇੱਕ ਨਵੀਂ ਸ਼ੁਰੂਆਤ ਕਰਨੀ ਥੋੜੀ ਜਿਹੀ ਔਖੀ ਲੱਗਦੀ ਆ।
ਹਾਂਜੀ।
ਹਾਂਜੀ, ਹਿਮਾਚਲ ਤੋਂ ਜੀ।
ਬਾਈ ਜੀ ਆਏ ਨੇ ਹਿਮਾਚਲ ਪ੍ਰਦੇਸ਼ ਤੋਂ,
ਡਿਸਟ੍ਰਿਕਟ ਕਾਂਗੜਾ।
ਡਿਸਟ੍ਰਿਕਟ ਕਾਂਗੜਾ।
ਹਾਂਜੀ, ਤਹਿਸੀਲ ਨੂਰਪੁਰ।
ਤੁਹਾਡੇ ਦੋਨੇ ਲੱਤਾਂ ਕਿਵੇਂ, ਕੀ ਕਾਰਨ ਬਣੇ ਲੱਤਾਂ ਦਾ?
ਮੈਂ ਕਰੰਟ ਵੱਜਿਆ ਸੀ ਬਿਜਲੀ ਦਾ।
ਕਿੰਨੇ ਸਾਲ ਹੋ ਗਏ?
ਮੈਨੂੰ ਹੋ ਗਏ 12 ਕੁ ਸਾਲ।
12 ਸਾਲ ਹੋ ਗਏ।
ਹਾਂਜੀ।
ਕਿਵੇਂ ਲੱਗ ਰਿਹਾ ਵੀ ਪਹਿਲਾਂ ਕਿਵੇਂ ਜ਼ਿੰਦਗੀ ਸੀ ਤੇ ਹੁਣ ਕਿਵੇਂ, ਕੀ ਲੱਗ ਰਿਹਾ?
ਉਹ ਬਹੁਤ ਅੱਛਾ ਲੱਗ ਰਿਹਾ ਜੀ ਜ਼ਿੰਦਗੀ 'ਚੋਂ।
ਨਹੀਂ, ਜਿਵੇਂ ਆਪਣੇ ਦੋਨੇ ਹੁਣ ਪੈਰ ਹੈ ਨਹੀਂ, ਆਹ ਸਾਈਕਲੀ ਤੋਂ ਪਹਿਲਾਂ ਦੀ ਗੱਲ ਕਰਦਾ ਵੀ ਇੱਕਦਮ ਜ਼ਿੰਦਗੀ ਨਹੀਂ ਬਦਲ ਗਈ ਵੀ ਆਪਾਂ ਨੂੰ ਹੈਲਪ ਦੀ ਲੋੜ ਪੈ ਗਈ ਵੀ ਸਾਡੇ ਭੈਣ ਭਰਾ ਸਾਡੀ ਆ ਕੇ ਹੈਲਪ ਕਰਨ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ
ਨਹੀਂ, ਮੈਂ ਪਹਿਲੇ ਵੀ ਦੂਜੀ ਚਲਾਉਂਦਾ ਸੀ, ਹੈ ਸੀ ਰੱਖੀ ਵੀ ਹੈ ਦੂਜੀ, ਕਿਸੇ ਮਤਲਬ ਆਪਣੇ ਪੱਲੋਂ ਲਈ ਸੀ, ਕਿਸੇ ਨੇ ਦਿੱਤੀ ਸੀ ਇੱਦਾਂ ਹੀ, ਤੇ ਉਹ ਵੀ ਚਲਾਉਂਦੇ ਸੀ ਅਸੀਂ।
ਹਾਂ ਹਾਂ ਹਾਂ,
ਹੁਣ ਫੇਰ ਇਹ ਤਾਂ ਬਹੁਤ ਸੋਹਣਾ ਹੋ ਗਿਆ, ਇਹ ਤਾਂ ਬੜੀ ਮਿਹਰਬਾਨੀ ਹੋ ਗਈ ਤੁਹਾਡੀ, ਰੱਬ ਦਾ ਇਹ ਰੂਪ ਹੋਵੇ। ਚਲੋ ਇਹ ਦੁਆਤੀਆਂ ਸਾਨੂੰ।
ਜਦੋਂ ਤੁਸੀਂ ਫੋਨ ਕਰਿਆ ਸੀ ਕੀ ਸੋਚ ਰਹੇ ਸੀ?
ਅਸੀਂ ਸੋਚਿਆ ਸੀ ਵੀ
ਅੱਜ ਅਣਜਾਣ ਜੇ ਬਣ ਕੇ ਕਰਿਆ, ਪਤਾ ਨਹੀਂ ਇਹ ਤਾਂ ਉਹੀ ਵੀਡੀਓ ਆਈ ਹੋਣੀ ਆ, ਮਿਲਦੀ ਤਾਂ ਹੋਣੀ, ਚੱਲ ਦੇਖ ਲੈਂਦੇ ਆ ਇਦਾਂ ਹੀ।
ਹਾਂਜੀ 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 ਹਾਂਜੀ। ਬਹੁਤ ਸੋਹਣਾ ਜੀ, ਬਹੁਤ ਸੋਹਣਾ। ਅੱਜ ਕੱਲ੍ਹ ਕਰਦਾ ਕੌਣ? ਕੋਈ ਵੀ ਨਹੀਂ ਕਰਦਾ। ਰੱਬ ਦਾ ਰੂਪ ਹੀ ਹੋ ਤੁਸੀਂ, ਬਹੁਤ ਸੋਹਣਾ।
ਚਲੋ ਜੀ,
ਹਾਂਜੀ।
ਇਹ ਤਾਂ ਜੀ ਉਹਨੇ ਆਪਣੀ ਡਿਊਟੀਆਂ ਲਾਈਆਂ, ਡਿਊਟੀਆਂ ਹੈ ਹਰ ਇੱਕ ਦੀਆਂ ਲਾਉਂਦਾ ਰੱਬ,
ਨਹੀਂ ਨਹੀਂ।
ਬਿਲਕੁਲ ਜੀ ਬਿਲਕੁਲ, ਡਿਊਟੀਆਂ ਲਾਉਂਦਾ ਜੀ।
ਪਰ ਆਪਾਂ ਨਿਭਾਉਂਦੇ ਨਹੀਂ।
ਹਾਂਜੀ,
ਬਾਕੀ ਤੁਹਾਡੀ ਬਹੁਤ ਸੇਵਾ ਜੀ।
ਬਹੁਤ ਸੇਵਾ ਹੈ ਜੀ ਤੁਹਾਡੀ।
ਬਾਕੀ ਤੁਹਾਡਾ ਬਹੁਤ ਧੰਨਵਾਦ ਵਾ ਜੀ,
ਬਸ ਕੋਸ਼ਿਸ਼ ਆ ਵੀਰੇ।
ਹਾਂਜੀ ਹਾਂਜੀ
ਇਹਨੇ ਇੰਨੀ ਦੂਜਾ ਸੰਗਤ ਨੂੰ ਇਕੱਠੀ ਕੀਤਾ।
ਹਾਂਜੀ।
ਹਾਂਜੀ, ਬਾਕੀ ਸਾਨੂੰ ਵੀ ਮਿਲਿਆ ਤੋਂ ਸਾਡੇ ਆ ਗੜੇ ਤੋਂ ਆਏ ਆ ਜੀ, ਤੇ ਦੱਸਿਆ ਦੱਸ ਪਾਈ ਆ, ਤਾਂ ਕਰਕੇ ਫਿਰ ਸਾਨੂੰ ਇਹ ਸਾਈਕਲ ਹੀ ਮਿਲੀ ਆ ਜੀ।
ਅੱਛਾ ਜੀ,
ਅੱਗੇ ਤੇ ਮਹੀਨਾ ਹੋ ਗਿਆ ਇਹ ਪੇਪਰਾਂ ਭਰਿਆ ਨੂੰ, ਫਿਰ ਭਾਜੀ ਹੁਣੀ ਕਹਿੰਦੇ ਵੀ ਵੋਟਾਂ ਆ ਗਈਆਂ, ਵੀ ਬਾਅਦ 'ਚ ਜਾਂਦੇ ਆ।
ਹਾਂ, ਸਾਡੇ ਵੱਲੋਂ ਤਾਂ ਨਹੀਂ ਕੋਈ ਦੇਰੀ ਹੋਈ?
ਹਾਂਜੀ, ਫਿਰ ਤਾਂ ਕਰ ਨਹੀਂ ਜੀ।
ਜਿੰਨੇ ਵੀ ਭੈਣ ਭਰਾ ਭਾਈ ਦੱਸੋ ਕਿਤੇ ਤੁਹਾਨੂੰ ਫੋਨ ਤੇ ਕਿਸੇ ਨੂੰ ਖੁਸ਼ਕ ਬੋਲੇ ਹੋਈਏ ਜਾਂ ਤੁਹਾਡਾ ਫੋਨ ਨਾ ਚੱਕਿਆ ਹੋਵੇ, ਹਨਾ?
ਨਹੀਂ ਜੀ ਨਹੀਂ, ਬਹੁਤ ਸੋਹਣਾ, ਬਹੁਤ।
ਹਾਂ ਬਈ,
ਧੰਨਵਾਦ ਜੀ ਸਾਰਿਆਂ ਦਾ, ਮੈਂ ਆਪਣੇ ਜਿੰਨੇ ਵੀ ਸੰਗਤ ਆਈ ਹੈ ਜੀ।
ਤੁਸੀਂ ਆਏ ਹੈਗੇ ਆ ਲੰਬੀ ਤੋਂ।
ਹਾਂਜੀ, ਮੈਂ ਡੱਬਵਾਲੀ ਤੋਂ ਆਇਆ ਜੀ, ਲੰਬੀ ਤੋਂ। ਹਾਂਜੀ।
ਇਹ ਬਾਈ ਤੇ ਮੈਂ ਨਾ ਬਾਰ-ਬਾਰ ਸੋਸ਼ਲ ਮੀਡੀਆ ਰਾਹੀਂ ਹੁਣ ਵੀ ਦੱਸ ਰਿਹਾ ਬਈ ਜਿਨ੍ਹਾਂ ਦੀ ਵੀ ਬਾਈ ਕੈਂਪ ਦੇ ਵਿੱਚ ਰਸੀਦ ਕੱਟੀ ਹੋਈ ਆ, ਉਹਨੂੰ ਇੱਥੇ ਆਉਣ ਦੀ ਲੋੜ ਨਹੀਂ। ਉਹਨਾਂ ਨੂੰ ਇਹ ਸਾਈਕਲਾਂ, ਇਲੈਕਟ੍ਰਿਕ ਸਾਈਕਲ ਆ ਜਿਹੜੇ, ਉੱਥੋਂ ਹੀ ਮਿਲਣੇ ਉਹ ਕੈਂਪ 'ਚੋਂ, ਇੱਥੇ ਨਾ ਵੀਰੇ ਆਇਓ।
ਇਹਨੂੰ ਬੰਦ ਕਰਕੇ ਰੱਖਣੀ ਹੈ, ਕਈ ਵਾਰੀ ਆਪਾਂ ਤੋਂ ਅਚਾਨਕ ਹੀ ਲੱਗ ਜਾਂਦੀ ਹੈ ਨਾ। ਆਹ ਮੁੰਡਾ ਜੀ ਮੇਰਾ ਜੀਜਾ
80% UDI card ਹੋਣਾ ਚਾਹੀਦਾ ਤੇ ਨਾਲ ਆਪਾਂ ਨੂੰ ਆਧਾਰ ਕਾਰਡ।
ਲੱਗ ਜਾਂਦੀ ਹੈ ਨਾ। ਆਹ ਮੁੰਡਾ ਜੀ ਮੇਰਾ ਜੀਜਾ।
3 ਸਾਲ ਦੇ ਵਿੱਚ ਪਹਿਲਾਂ ਕੋਈ ਵੀਲ ਚੇਅਰ ਵਗੈਰਾ ਨਾ ਲਈ ਹੋਵੇ ਤੇ ਨਾ ਕੋਈ ਚੈਨ ਵਾਲੀ ਸਾਈਕਲ ਲਈ ਹੋਵੇ। ਤੇ ਜੇ ਬਾਈ ਬੈਟਰੀ ਵਾਲੀ ਸਾਈਕਲ ਲਈ ਤਾਂ 5 ਸਾਲ ਦਾ ਸਮਾਂ ਹੋਣਾ ਜ਼ਰੂਰੀ ਹੈ। ਸ਼ਰਤਾਂ ਸੁਣ ਲਓ। ਮੇਰਾ ਨੰਬਰ ਹੈਗਾ ਜੀ 9872351410 ਤੇ ਮੇਰੇ ਵੀਰ ਦਾ ਨੰਬਰ ਹੈਗਾ 9501473544। ਤੁਸੀਂ ਆਪਣਾ UDI card ਤੇ ਆਧਾਰ ਕਾਰਡ ਦੇ ਦੋਨੇ ਪਾਸੇ WhatsApp ਤੇ ਭੇਜ ਦਿਓ, ਅਸੀਂ ਤੁਹਾਨੂੰ ਆਪ ਦੱਸਾਂਗੇ। 24 ਘੰਟੇ ਦਾ ਇੰਤਜ਼ਾਰ ਕਰਨਾ, ਫੋਨ ਨਹੀਂ ਵੀਰੇ ਕਰਨਾ ਕਿਉਂਕਿ ਫੋਨ ਬਹੁਤ ਜ਼ਿਆਦਾ ਆਉਂਦੇ ਆ। ਫੋਨ ਨਹੀਂ ਕਰਨਾ ਤੁਸੀਂ ਤੇ ਸਾਡੀ ਜ਼ਿੰਮੇਵਾਰੀ ਬਣਦੀ ਆ ਵੀ ਅਸੀਂ ਤੁਹਾਨੂੰ ਸਾਰਾ ਕੁਝ ਦੱਸਾਂਗੇ। ਇੱਧਰ ਬਾਈ ਤੁਸੀਂ ਆਪਣਾ Sanjha bhaichara ਨਾਲ ਸੇਵਾ ਕਰਦੇ ਰਹੇ, ਕਿਵੇਂ ਲੱਗ ਰਿਹਾ ਅੱਜ ਇੱਥੇ ਆ ਕੇ?
ਹਾਂ, ਅੱਜ ਬਹੁਤ ਵਧੀਆ ਲੱਗਾ ਜੀ।
ਤੁਹਾਨੂੰ ਐਂ ਤਾਂ ਲੱਗਦਾ ਵੀ ਅੱਜ ਯਾਰ ਮੇਰਾ ਟਾਈਮ ਜਾਂ ਖਰਾਬ ਹੀ ਹੋ ਗਿਆ?
ਨਹੀਂ ਨਹੀਂ, ਬਹੁਤ ਵਧੀਆ। ਹਾਂਜੀ, ਹਰ ਰੋਜ਼ ਹੀ ਸੇਵਾ ਇਹ ਜੀ ਮਿਲਦੀਆਂ ਰਹਿਣ। ਹਾਂਜੀ।
ਤੇ ਆ ਬਾਈ ਗੁਰਪ੍ਰੀਤ ਸਿੰਘ ਗੋਪੀ, ਇਹ ਵੀ ਵਿਚਾਰ ਦੇਣਗੇ।
ਸਾਡਾ ਵੀ ਜਿਵੇਂ ਮਤਲਬ ਸੇਵਾ ਕਰਦੇ ਆ ਤਕਰੀਬਨ ਜਦੋਂ ਤੋਂ ਬਾਈ ਦੇ ਨਾਲ ਜੁੜੇ ਆ ਗੁਰਸੇਵਕ ਦੇ Sanjha bhaichara ਕਲੱਬ ਤੋਂ, ਠੀਕ ਹੈ ਜੀ। ਮਨ ਇਸੇ ਤਰ੍ਹਾਂ ਹੀ ਐ ਹੁੰਦਾ ਵੀ ਹਰ ਵਾਰੀ ਅਸੀਂ ਜਾਣਾ ਹੀ ਆ, ਹਫ਼ਤੇ ਬਾਅਦ ਆਉਂਦੇ ਹੁੰਦੇ ਸੀ ਪਹਿਲਾਂ। ਇਸ ਵਾਰ ਤਕਰੀਬਨ ਆਇਆ ਵੀ ਆ ਦੀਵਾਲੀ ਦੇ ਕਰਕੇ ਥੋੜਾ ਲੇਟ ਹੋਏ, 15 ਕੁ ਦਿਨ ਦੇ ਲਗਭਗ ਆਏ ਆ। ਤੇ ਜਾਣੀ ਮਨ ਇਹ ਹੁੰਦਾ ਵੀ ਅਸੀਂ ਕਿਤੇ ਰਹਿ ਨਾ ਜਾਈਏ ਜਾਣ ਤੋਂ। ਹਰ ਵਾਰੀ ਆਈ ਦਾ ਕੋਸ਼ਿਸ਼ ਕਰਕੇ ਤਕਰੀਬਨ ਦੁਕਾਨਾਂ ਦਾ ਕੰਮ ਦੋਨਾਂ ਦਾ ਹੀ, ਇਹਨਾਂ ਦਾ ਵੀ ਭਰਾ ਦਾ ਦੁਕਾਨ ਦਾ ਕੰਮ ਆ, ਮੇਰਾ ਵੀ ਦੁਕਾਨ ਦਾ ਕੰਮ ਆ, ਪਰ ਜਾਣੀ ਇਹ ਚੀਜ਼ ਨੂੰ ਪਹਿਲ ਦੇਈਦੀ ਆ ਵੀ ਇਹ ਕੰਮ ਹਫ਼ਤੇ ਦੇ ਵਿੱਚ ਸਾਡਾ ਇੱਕ ਦਿਨ ਚਾਹੇ ਅਸੀਂ ਪਿੰਡ ਕੱਢ ਲਈਏ ਤੇ ਚਾਹੇ ਅਸੀਂ ਆਹ ਪਾਸੇ ਸੇਵਾ ਕਰ ਲਈਏ, ਮਿਲਦਾ ਏ। ਹਰ ਬੰਦੇ ਨੂੰ ਜਾਣੀ ਥੋੜਾ ਬਹੁਤਾ ਸਮਾਂ ਆਪਦੀ ਸੇਵਾ ਲਈ ਜਾਣੀ ਜ਼ਰੂਰ ਕੱਢਣਾ ਚਾਹੀਦਾ, ਆਪਦੀ ਜ਼ਿੰਦਗੀ ਨੂੰ ਚੰਗੇ ਬਣਾਉਣ ਲਈ ਸੇਵਾ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ।
ਜਿਵੇਂ ਜੀ ਆਪਾਂ ਫਸਲ ਬੀਜਦੇ ਹਾਂ, ਜਿਹੜੀ ਬੀਜਦੇ ਹਾਂ ਉਹੀ ਵੱਢਦੇ ਹਾਂ। ਇਸੇ ਤਰ੍ਹਾਂ ਆਪਾਂ ਆਪਣੇ ਕਰਮ ਜਿਹੜਾ ਕੋਈ ਬੀਜਾਂਗੇ ਉਹੀ ਵੱਢਾਂਗੇ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜਿਹੜਾ ਬੀਜਾਂਗੇ ਉਹੀ ਵੱਢਣਾ ਪੈਣਾ। ਇਹ ਆਪਣੇ ਕਰਮਾਂ ਦੇ ਫਲ ਆ, ਕਰਮ ਆਪਾਂ ਆਪ ਬਣਾਉਂਦੇ ਆ ਬਾਈ, ਤੇ ਆਪਾਂ ਚੰਗੇ ਬੀਜ ਬੀਜਿਆ ਕਰੋ।
ਸਾਨੂੰ ਸੇਵਾ ਮਿਲਦੀ ਰਹੇ ਤੇ ਸਾਡਾ ਬੱਚਾ ਸੇਵਾ ਕਰਾਦਾ ਰਹੇ।
ਇਹ ਮਾਤਾ ਸਾਨੂੰ ਪ੍ਰਭਾਤ ਫੇਰੀ ਦੇ ਵਿੱਚ ਸਾਡੇ ਦਰਸ਼ਨ ਮੇਲੇ ਹੋਏ।
ਸਾਨੂੰ
ਮੇਰੀ ਮਾਤਾ ਅੰਦਰੋਂ ਤਾਂਘ ਸੀ ਵੀ ਤੁਹਾਨੂੰ ਮੈਂ ਲਾਜ਼ਮੀ ਲੈ ਕੇ ਜਾਵਾਂ।
ਕੋਈ ਨਾ, ਫਿਰ ਆਪਾਂ ਆ ਗਏ। ਆਪਾਂ ਤਾਂ ਜਿੱਥੇ ਮਰਜੀ ਸੰਗਤ ਹੋਵੇ, ਸੰਗਤ ਚ ਨਹੀਂ।
ਇਹ ਮਾਤਾ ਸੁਲਤਾਨਪੁਰ ਜਾਣ ਨੂੰ ਕਹਿੰਦੇ ਸੀ, ਮੈਂ ਵੀ ਉਦੋਂ ਪਹਿਲਾਂ ਆਪਾਂ ਇੱਧਰ ਚੱਲਦੇ ਆ, ਨਵੀਂ ਸੰਗਤ ਦਿਖਾ ਕੇ ਲਿਆਉਣੀ ਤੁਹਾਨੂੰ।
ਹਾਂ, ਚੱਲ ਕੋਈ ਨਾ, ਮਾਲਕ ਆਪਾਂ ਨੂੰ ਸੰਗਤ ਦੇ ਦਰਸ਼ਨ ਪਾਉਂਦਾ ਰਵੇ, ਆਪਾਂ ਕਰਦੇ ਰਹੀਏ।
ਵੀਰੇ ਤੁਸੀਂ ਦਿਓ ਵਿਚਾਰ ਵੀ ਕਿਵੇਂ ਲੱਗ ਰਿਹਾ ਤੁਹਾਨੂੰ ਵੀ ਇੱਥੋਂ ਦੀ ਸੰਗਤ ਦੇ ਜਿਹੜੇ ਦਰਸ਼ਨ ਮੇਲੇ ਹੋਏ ਆ।
ਨਹੀਂ, ਲੱਗ ਤਾਂ ਵਧੀਆ ਰਿਹਾ ਜੀ। ਅਸਲੀ ਰੱਬ ਤਾਂ ਫਿਰ ਉਰੇ ਹੀ ਹੈ ਜੀ। ਊਂ ਤਾਂ ਲੋਕ ਕਹੀ ਜਾਂਦੇ ਨੇ ਵੀ ਸੇਵਾ ਸੇਵਾ ਸੇਵਾ, ਪਰ ਅਸਲੀ ਰੱਬ ਤਾਂ ਉਰੇ ਹੀ ਹੈ। ਸਾਰੇ ਹੁਣ ਆਪੋ ਆਪਣੇ ਕੰਮ ਧੰਦਿਆਂ ਲਈ ਹੋ ਗਏ ਨੇ, ਨਹੀਂ ਤਾਂ ਇਹਨਾਂ ਲਈ ਇੱਕ ਬੰਦਾ ਚਾਹੀਦਾ ਹੀ ਸੀਗਾ, ਜਿਵੇਂ ਮਰਜ਼ੀ ਲਾ ਲਓ ਅੰਦਰ ਬਾਹਰ ਲਿਜਾਣ ਲਈ। ਹੁਣ ਇਹ ਆਪੇ ਫੋਨ ਲਾ ਕੇ ਕਹਿਣਗੇ ਬਈ ਮੈਂ ਤਾਂ ਇੱਥੇ ਆ, ਫਲਾਣੇ ਅੱਡੇ 'ਤੇ ਆ ਕੇ ਮੈਨੂੰ ਮਿਲ ਲਓ, ਤੇ ਮੈਂ ਇੱਥੇ ਖੜ੍ਹਾ ਗਾ। ਬਹੁਤ ਵਧੀਆ ਸੇਵਾ ਜੀ ਇਹ। ਪਰਮਾਤਮਾ ਤੁਹਾਨੂੰ ਹਿੰਮਤ ਦੇਵੇ ਅਤੇ ਤਰੱਕੀ ਦੇਵੇ ਜੀ, ਇੱਦਾਂ ਹੀ ਸੇਵਾ ਕਰਦੇ ਰਹੋ ਜੀ ਤੁਸੀਂ।
ਧੰਨਵਾਦ ਜੀ, ਧੰਨਵਾਦ। ਇਹ ਭੈਣਾ ਫਰੀਦਕੋਟ ਦਸ਼ਮੇਸ਼ ਨਗਰ, ਕਿਉਂ ਭੈਣੇ ਦਸ਼ਮੇਸ਼ ਨਗਰ ਹੈ ਨਾ? ਇਹ ਭੈਣ ਨੇ ਬਹੁਤ ਰਿਕਾਰਡਿੰਗਾਂ ਪਾਉਣੀਆਂ ਤੇ ਇਹ ਵੀ ਬਹੁਤ ਰਿਕਾਰਡਿੰਗਾਂ ਪਾਉਂਦਾ ਸੀ ਭੈਣੇ। ਮੈਂ ਕਹਿਣਾ ਮੈਂ ਦੋ ਵਾਰੀ ਬਾਈ ਨੰਬਰ ਵੀ ਕੱਢਤਾ ਗਰੁੱਪ 'ਚ ਉਹਨਾਂ ਦਾ। ਮੈਂ ਕਿਹਾ ਯਾਰ ਇੰਨਾ ਪਰੇਸ਼ਾਨ ਕਰੀ ਜਾਂਦਾ, ਕਿਉਂਕਿ ਬਾਈ ਮੈਨੂੰ ਵੀ ਹੁੰਦਾ ਵੀ ਗਰੁੱਪ ਜਿਹੜੇ, ਹਾਂ ਫਿਰ ਬਾਈ ਮੈਂ ਡਿਲੀਟ ਕਰਦਾ ਨਾ।
ਸੁਣਨੀ ਪੈਂਦੀ ਤੁਹਾਨੂੰ ਇੱਕ ਹਰ ਇੱਕ ਦੀ।
ਤੂੰ ਬਹੁਤ ਰਿਕਾਰਡਿੰਗਾਂ ਪਾਉਂਦਾ ਸੀ ਨਾ, ਤੈਨੂੰ ਐਸੀ ਮੈਨੂੰ ਮਿਲ ਜੇ ਹੈਂ।
ਹਾਂਜੀ। ਹਾਂਜੀ।
ਹੁਣ ਕਿਵੇਂ ਫਿਰ ਖੁਸ਼ੀ, ਕਿੰਨੀ ਕੁ ਖੁਸ਼ੀ ਆ?
ਠੀਕ ਆ। ਬਹੁਤ
ਕਿੰਨੀ ਕੁ ਭਜਾਇਆ ਕਰੇਗਾ, ਕਿੰਨੀ ਕੁ ਭਜਾਇਆ ਕਰੇਗਾ?
ਬਹੁਤ ਜੀ।
ਬਹੁਤ ਜ਼ਿਆਦੇ ਬਾਈ ਨਾ ਭਜਾਈ।
ਹਾਂਜੀ। ਜੀ।
ਧੰਨਵਾਦ ਵੀਰੇ ਤੁਹਾਡਾ, ਬਹੁਤ ਬਹੁਤ ਧੰਨਵਾਦ। ਬਹੁਤ ਖੁਸ਼ੀ ਹੈ। ਮਹਾਰਾਜ ਤੁਹਾਨੂੰ ਐਂ ਤਰੱਕੀਆਂ ਬਖਸ਼ੇ ਪ੍ਰਮਾਤਮਾ, ਸਾਡੀ ਗਰੀਬਾਂ ਦੀ ਵੀ ਤੁਹਾਨੂੰ ਲੱਗਣ ਉਮਰ। ਬਹੁਤ।
ਤੇ ਇਹ ਭੈਣ ਦੀ ਸੇਵਾ ਇੱਕ ਆਲਮ ਵਾਲੇ ਤੋਂ, ਇੱਕ ਫਰੀਦਕੋਟ ਤੋਂ, ਇੱਕ ਮਾਣੂ ਕੇ ਗੱਲ ਬਾਈ, ਮਾਣੂ ਕੇ ਗੱਲ। ਇਹ ਬਾਈ ਹੈਗਾ ਆਲਮ ਵਾਲੇ ਤੋਂ, ਇਹਨਾਂ ਨੇ ਸੇਵਾ ਨਿਭਾਈ ਆ ਬਾਈ। ਰਾਤ ਮੈਂ ਤੁਹਾਨੂੰ ਫੋਟੋ ਪਾਈ ਸੀ ਇਹਨਾਂ ਦੇ ਨੰਬਰ,
ਤੁਸੀਂ ਸ਼ਾਮ ਜੀ ਨੂੰ ਨੰਬਰ ਦੱਸਿਆ, ਤੂੰ ਕਿਹਾ ਤੁਸੀਂ ਤਾਂ ਆਉਣੇ ਆਉਣਾ ਤੇ ਨਾਲ ਕੋਈ ਇਹਨਾਂ ਨਾਲ ਕਨੈਕਟ ਕਰਕੇ ਇਕੱਠੇ ਹੀ ਆ ਜਿਓ।
ਇਕੱਠੇ ਆ ਜਾਓ ਨਾ।
ਅਸੀਂ ਕਿਹਾ ਚਲੋ ਇੱਕ ਵੀ ਜਾਣਾ, ਸਾਰੇ ਹੀ ਚੱਲੀਏ।
ਇਹ ਬਾਈ ਇਹਨਾਂ ਦੀ ਸੇਵਾ ਦੇ ਵਿੱਚ 2 ਘੰਟੇ ਲੇਟ ਹੋ ਗਿਆ ਤਕਰੀਬਨ।
ਹਾਂਜੀ, ਗਰੁੱਪ 'ਚ ਮੈਨੂੰ ਝਟਕਾਂ ਵੀ ਮਿਲੀਆਂ, ਟਾਈਮ ਤੇ ਨਹੀਂ ਪਹੁੰਚਦੇ।
ਤੇ ਪਰ ਆਪਾਂ ਤਾਂ ਬਾਈ ਇਹੀ ਕਹਿੰਦੇ ਆ, ਆਪਦੇ ਲਈ ਹਰੇਕ ਕਰਦਾ, ਕਿਸੇ ਲਈ ਕਰਕੇ ਵੇਖੋ ਕੀ ਸਕੂਨ ਮਿਲਦਾ।
ਬਾਈ ਤੁਹਾਨੂੰ ਲੱਗ ਰਿਹਾ ਵੀ ਜਿਹੜਾ ਅੱਜ ਦਾ ਇੰਨਾ ਕੁ ਟਾਈਮ ਲੱਗਿਆ ਵੀ ਆਪਣੀ ਸੇਵਾ ਸਹੀ ਹੋਈ ਸਾਰਿਆਂ ਦੀ?
ਸ਼ੋਰ ਆ ਜੀ, ਇਹਨਾਂ ਦੇ ਚਿਹਰੇ ਵੇਖ ਕੇ ਆਪਦੇ ਅੰਦਰੋਂ ਮਨ ਆਪਦਾ ਦੱਸ ਰਿਹਾ, ਕਿਸੇ ਦੇ ਕੰਮ ਆਉਂਦੇ ਜਦੋਂ ਆਪ ਹੀ ਫੀਲ ਵਧੀਆ ਹੁੰਦਾ ਜੀ।
ਹਨਾ? ਜਦੋਂ ਜਦੋਂ ਤੁਹਾਡੇ ਚਿਹਰੇ ਸਾਹਮਣੇ ਆਉਣਗੇ, ਇਹਨਾਂ ਦੀਆਂ ਅੱਖਾਂ ਧੰਨਵਾਦ ਕਰਿਆ ਕਰਨਗੀਆਂ ਤੁਹਾਡੀਆਂ ਬਈ ਇਹਨਾਂ ਦੇ ਜ਼ਰੀਏ ਸਾਨੂੰ ਆਹ ਮਿਲੀ ਹੈ, ਹਨਾ।
ਆਹੀ ਹੈ, ਬਸ ਮਹਾਰਾਜ ਕਰਾਉਂਦਾ ਰਵੇ। ਤੁਸੀਂ ਗਰੁੱਪ 'ਚ ਨੰਬਰ ਰੱਖਿਓ, ਬਸ ਅਸੀਂ ਤੁਹਾਡੇ ਨਾਲ ਆ ਜੀ।
ਪਰ ਅਸੀਂ ਉਮੀਦ ਕਰਦੇ ਹਾਂ ਵੀ ਇਹ ਗਰੁੱਪ ਆਪਣਾ ਬਹੁਤ ਵੱਡਾ ਪ੍ਰਫੁੱਲਤ ਹੋਊ, ਵੀ ਕਿਹਾ ਕਰਨਗੇ ਬਾਈ ਸਾਡਾ ਵੀ ਨੰਬਰ ਪਾ ਦੇ,
ਨਹੀਂ ਹੋਣਾ ਵੀ ਐਂ ਚਾਹੀਦਾ ਜੀ ਫਿਰ।
ਹਨਾ।
ਹਾਂਜੀ,
ਕਿਉਂ ਤਸਵੀਰਾਂ ਜਦੋਂ ਬਣਦੀਆਂ ਫਿਰ ਸਾਹਮਣੇ ਤਾਂ ਆਉਣਗੀਆਂ।
ਜ਼ਰੂਰੀ ਹੈ ਜੀ ਆਉਣੀਆਂ।
ਤੇ ਬਾਈ ਨੇ ਆਲਮ ਵਾਲੇ ਤੋਂ ਨੇ ਇਹਨਾਂ ਤਿੰਨਾਂ ਮੈਂਬਰਾਂ ਨੂੰ ਅੱਡੋ ਅੱਡੀ ਪਿੰਡਾਂ ਤੋਂ ਜਾ ਕੇ ਲਿਆਏ, ਇਹਨਾਂ ਨੇ ਬਹੁਤ ਵਧੀਆ ਸੇਵਾ ਨਿਭਾਈ ਆ। ਬਾਈ ਦੱਸ ਰਿਹਾ ਵੀ ਸਾਨੂੰ ਝਟਕਾਂ ਵੀ ਮਿਲੀਆਂ ਕਿਉਂਕਿ ਲੇਟ ਹੋ ਗਏ ਸੀ, ਪਰ ਜਦੋਂ ਸਾਨੂੰ ਹੁਣ ਸੇਵਾ ਦਾ ਪਤਾ ਲੱਗਿਆ ਵੀ ਏਡੀ ਵੱਡੀ ਸੇਵਾ ਕਰਕੇ ਤਾਂ ਸਾਡੇ ਤੋਂ ਵੀ ਅੱਗੇ ਲੰਘ ਗਏ, ਹਨਾ। ਤੇ ਚਲੋ ਵਾਹਿਗੁਰੂ ਦਾ ਧੰਨਵਾਦ ਕਰਦੇ ਆ ਪ੍ਰਮਾਤਮਾ ਦਾ ਵੀ ਸਾਥੋਂ ਚੰਗੇ ਕਾਰਜ ਕਰਾਈ। ਬਾਈ ਗੁਰੂ ਘਰ ਜਾ ਕੇ ਇੱਕ ਅਰਦਾਸ ਕਰਿਆ ਕਰੋ ਵੀ ਸਾਡੀ ਸੇਵਾ 'ਚ ਵਾਧਾ ਕਰੋ, ਹੋਰ ਕੁਛ ਨਹੀਂ ਮੰਗਣ ਦੀ ਲੋੜ, ਇਕੱਲੀ ਸੇਵਾ ਮੰਗ ਲਿਆ ਕਰੋ। ਤੁਹਾਨੂੰ ਸੇਵਾ ਮਿਲ ਗਈ ਉਹ 'ਚ ਸਾਰਾ ਕੁਛ ਹੀ ਆ ਜਾਣਾ। ਦੇਣ ਵਾਲਾ ਤਾਂ ਉਹ ਆ, ਉਹਨੂੰ ਪਤਾ ਉਹਨੇ ਤੁਹਾਨੂੰ ਕੀ ਦੇਣਾ। ਹਾਂਜੀ ਵੀਰੇ, ਮਾਣੂ ਕੇ ਗੱਲ ਆਪਣੀ ਕੱਲ ਗੱਲ ਹੋਈ ਸੀ ਕਿ ਪਰਸੋਂ ਹੋਈ ਸੀ, ਜਦੋਂ ਤੁਸੀਂ ਕਹਿੰਦੇ ਯਾਰ ਮੈਥੋਂ ਤਾਂ ਆਇਆ ਨਹੀਂ ਜਾਣਾ।
ਹਾਂਜੀ, ਮਾਣੂਕੇ ਗੱਲ ਜੀ। ਪਰਸੋਂ ਹੋਈ ਸੀ ਜੀ ਗੱਲ ਜੀ।
ਬਾਈ ਨੂੰ ਮੈਂ ਫੋਨ ਲਾਇਆ, ਕਹਿੰਦਾ ਬਾਈ ਯਾਰ ਮੈਥੋਂ ਤਾਂ ਆਇਆ ਨਹੀਂ ਜਾਣਾ।
ਹਾਂਜੀ।
ਫਿਰ ਮੈਂ
ਰਾਤ ਵੀ ਇਹਨਾਂ ਨੇ ਮਨਾ ਕਰਤਾ ਸੀ ਬਾਈ, ਨਾਲ ਹੈ ਨਹੀਂ ਕੋਈ।
ਹਾਂਜੀ ਹਾਂਜੀ।
ਵੀ ਕਿਹਾ ਮੈਂ ਬਾਈ ਫਿਰ ਮੈਂ ਤਾਂ ਫਿਰ ਕੁਛ ਕਰ ਨਹੀਂ ਸਕਦਾ ਬਾਈ, ਜਾਣਾ ਤਾਂ ਤੁਹਾਨੂੰ ਪੈਣਾ ਹੀ ਆ। ਐਂ ਗੱਲ ਹੋਈ ਸੀ ਨਾ।
ਹਾਂਜੀ ਹਾਂਜੀ, ਐਵੇਂ ਹੋਈ ਸੀ ਜੀ।
ਪਰ ਬਾਈ ਬਾਬੇ ਨਾਨਕ ਨੇ ਬੰਦਾ ਭੇਜਤਾ ਫਿਰ ਤੇਰੇ ਕੋਲੇ, ਲੈ ਗਿਆ ਦਵਾ ਕੇ।
ਹਾਂਜੀ ਹਾਂਜੀ ਹਾਂਜੀ, ਭੇਜਤਾ ਜੀ, ਭੇਜਤਾ। ਹਾਂ, ਧੰਨਵਾਦ ਜੀ ਇਹਨਾਂ ਦਾ।
ਵੀਰੇ ਤੁਸੀਂ ਕਿੱਥੋਂ ਆਏ?
ਮੈਂ ਵੀ ਆਲਮ ਵਾਲੇ ਤੋਂ ਜੀ, ਬਾਈ ਦੇ ਨਾਲ ਹੀ।
ਆਲਮ ਵਾਲੇ।
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਕਿਵੇਂ ਲੱਗ ਰਿਹਾ ਵੀਰੇ ਅੱਜ ਸੇਵਾ ਦੇ ਵਿੱਚ ਆ ਕੇ?
ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਜੀ, ਇਹਦੇ ਉੱਤੇ ਹਾਂਜੀ ਕੀ ਹੈ ਜੀ। ਬਹੁਤ ਵਧੀਆ ਲੱਗ ਰਿਹਾ ਜੀ।
ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ। ਇਨਸਾਨੀਅਤ ਦੀ ਸੇਵਾ ਦੇ ਵਿੱਚ ਜਿੰਨੇ ਵੀ ਮੈਂਬਰ ਆ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਇੱਕ ਜੀ ਜੈਕਾਰਾ ਲਾਓ, ਬੋਲੇ ਸੋ ਨਿਹਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।